ਨਿਰਮਲ ਸਿੰਘ ਮਾਨ ਜੀ ਦੇ ਨਾਲ, ਉਹ ਆਪਣੇ ਨਾਲ ਇਸ ਟਾਈਮ ਜੁੜ ਚੁੱਕੇ ਨੇ Ooraa Debt relief ਤੋਂ। ਨਿਰਮਲ ਸਿੰਘ ਮਾਨ ਜੀ, ਜੀ ਆਇਆਂ ਨੂੰ, ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਰਾਜ, ਸਤਿ ਸ਼੍ਰੀ ਅਕਾਲ ਹਰਜੋਤ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਨਿਰਮਲ ਭਾਜੀ, ਆਪਾਂ ਗੱਲਬਾਤ ਕਰਦੇ ਰਹਿੰਦੇ ਯੂਜ਼ਲੀ ਆਮ ਲੋਕਾਂ ਦੀ ਡੈਪਟ ਨੂੰ ਲੈ ਕੇ, ਕਰਜ਼ੇ ਨੂੰ ਲੈ ਕੇ। ਹੁਣ ਤਾਂ ਅਮਰੀਕਾ ਦਾ ਵੀ ਕਰਜ਼ਾ ਜਿਹੜਾ ਹੋਰ ਕਾਫੀ ਵੱਧ ਗਿਆ ਹੈਗਾ ਨਵੇਂ ਬਿੱਲ ਦੇ ਮੁਤਾਬਕ।
ਬਿਲਕੁਲ ਬਿਲਕੁਲ, ਔਰ ਕਿਉਂਕਿ ਹੁਣ ਜਿਹੜਾ ਤੁਸੀਂ ਤੇ ਡਿਸਕਸ ਕਰਦੇ ਰਹਿੰਦੇ ਹੋ, ਖਾਸ ਕਰਕੇ ਜਿਹੜਾ ਨਵਾਂ ਬਿੱਲ ਆ ਰਿਹਾ, ਅਗਲੇ 10 ਸਾਲਾਂ ਦੇ ਵਿੱਚ ਆਲਮੋਸਟ 4 ਟ੍ਰਿਲੀਅਨ ਡਾਲਰ ਦਾ ਜਿਹੜਾ ਡੈਟ ਹੈ ਵਧਣਾ। ਔਰ ਈਵਨ ਜੇ ਆਪਾਂ ਸਿਰਫ ਕ੍ਰੈਡਿਟ ਕਾਰਡ ਦੀ ਡੈਟ ਦੀ ਗੱਲ ਕਰ ਲਈਏ, ਉਹ ਵੀ 1.2 ਟ੍ਰਿਲੀਅਨ ਦੇ ਉੱਤੇ ਇੰਡੀਵਿਜੂਅਲ ਹਾਊਸ ਹੋਲਡ ਤੇ ਪੈ ਚੁੱਕਿਆ।
ਜੀ, ਸੋ ਨਵੇਂ ਬਿੱਲ ਦੇ ਮੁਤਾਬਕ ਜੋ ਕੁਛ ਆ ਰਿਹਾ, ਲੱਗਦਾ ਵੀ ਇੰਟਰਸਟ ਰੇਟ ਘਟਦੇ ਨਹੀਂ ਹੈਗੇ, ਵਧੂਗੇ ਕ੍ਰੈਡਿਟ ਕਾਰਡਾਂ ਦੇ ਵੀ। ਸੋ ਉਹ ਜਿਹੜੇ ਆਪਣੇ ਜਿੰਨੇ ਵੀ ਜਿਹੜੇ ਸਰੋਤੇ ਸੁਣ ਰਹੇ ਹੈਗੇ, ਜਿਨ੍ਹਾਂ ਦੇ ਕ੍ਰੈਡਿਟ ਕਾਰਡਾਂ ਦਾ ਕਰਜ਼ਾ ਆ, ਹੋਰ ਡੈਪਟ ਹੈਗੀ ਆ, ਉਹਦੇ ਉੱਤੇ ਬੜਾ ਅਸਰ ਪਊਗਾ। ਉਹ ਦੱਸੋ ਉਹਨਾਂ ਲਈ ਹੁਣ ਕੀ ਸੋਲੂਸ਼ਨ ਹੈਗਾ?
ਜੀ ਬਿਲਕੁਲ ਭਾਜੀ, ਜੋ ਸਿਚੁਏਸ਼ਨ ਚੱਲਦੀ ਪਈ ਹੈ ਜੋਤ ਭਾਜੀ, ਉਹਦੇ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸਭ ਤੋਂ ਵੱਡਾ ਜਿਹੜਾ ਖਦਸ਼ਾ ਹੈ ਉਹੀ ਹੈ, ਜਿੱਦਾਂ ਕਿਹਾ ਕਿ ਇੰਟਰਸਟ ਰੇਟ ਨਹੀਂ ਡਿੱਗਣੇ, ਵਧਣੇ ਨੇ। ਉਹਦੇ ਨਾਲ ਕ੍ਰੈਡਿਟ ਕਾਰਡ ਦਾ ਜਿਹੜਾ ਇੰਟਰਸਟ ਰੇਟ ਆ ਜਾਂ ਤੁਹਾਡੇ ਬਾਕੀ ਕਾਰ ਲੋਨਸ ਨੇ, ਜਿੰਨੇ ਹੀ ਓਵਰਆਲ ਜਿਹੜਾ ਵੀ ਲੋਨ ਹੈਗਾ, ਉਹਦੇ ਇੰਟਰਸਟ ਰੇਟਸ ਵਧਣੇ ਨੇ। ਸੋ ਟੈਕਨੀਕਲੀ ਜਿਹੜਾ ਤੁਹਾਡਾ ਇੰਟਰਸਟ ਰੇਟ ਤੇ ਜਿਹੜਾ good money going after bad, ਉਹ ਵਧਦਾ ਰਹਿਣਾ, ਕਿਉਂਕਿ ਇਨਕਮ ਜਿਹੜੀ ਇਸ ਟਾਈਮ ਉਹਦੇ ਕੋਈ ਵਧਣ ਦੇ ਆਸਾਰ ਥਰੂ ਆਊਟ ਜਿੰਨੇ ਵੀ ਬਿਜ਼ਨਸ ਨੇ, ਕਿਤੇ ਵੀ ਕੋਈ ਪੋਜ਼ਿਟਿਵ ਚੀਜ਼ ਜਿਹੜੀ ਨਜ਼ਰ ਨਹੀਂ ਆਉਂਦੀ, ਕਿਉਂਕਿ ਅਨਫੋਰਚੂਨੇਟਲੀ ਹੁੰਦਾ ਕਿ ਜਦੋਂ ਵੀ ਕੋਈ ਬਿਜ਼ਨਸ ਵੀ ਇਫੈਕਟ ਕਰਦਾ, ਸਾਨੂੰ ਪਹਿਲਾਂ ਕਾਲ ਆਉਣਾ ਸ਼ੁਰੂ ਹੋ ਜਾਂਦੀਆਂ ਨੇ ਕਿ ਆਹ ਬਿਜ਼ਨਸ, ਚਾਹੇ ਉਹ ਕਿਸੇ ਟਾਈਮ ਸਬਵੇ ਦੇ ਬਿਜ਼ਨਸ ਹਨ ਜਾਂ ਮੋਟਲਸ ਦੇ ਬਿਜ਼ਨਸ, ਅੱਜ ਕੱਲ੍ਹ ਖਾਸ ਕਰਕੇ ਟਰੱਕਿੰਗ ਦਾ ਬਿਜ਼ਨਸ ਹੈ, ਤੇ ਅਨਫੋਰਚੂਨੇਟਲੀ ਇਸ ਟਾਈਮ ਕੋਈ ਜ਼ਿਆਦਾ ਰੇ ਆਫ ਹੋਪ ਨਜ਼ਰ ਨਹੀਂ ਆਉਂਦੀ ਵੀ ਕਿਸੇ ਪਾਸਿਓਂ ਵੀ। ਔਰ ਜਿਹੜੇ ਕਿਆਫੇ ਲੱਗ ਰਹੇ ਨੇ, ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ Trump Administration ਜਿਹੜੀ ਹੈ that settlement the option ਇਹਨੂੰ ਵੀ ਬੰਦ ਕਰ ਦੇ। ਸੋ ਜੇ ਇਹ ਵੀ ਹੋ ਗਿਆ ਬੰਦ, ਤਾਂ ਫਿਰ ਜਿਹੜੀ ਇਸ ਟਾਈਮ ਜਿਹੜੀ ਆਪਸ਼ਨਸ ਹੈਗੀਆਂ ਨੇ, ਇਹ ਵੀ ਅਵੇਲੇਬਲ ਨਹੀਂ ਹੋਣੀਆਂ। ਤੇ ਮੈਂ ਤੇ ਜੀ।
ਯਾ, ਸੋ ਇੱਕ ਤਾਂ ਸਟੈਗਫਲੇਸ਼ਨ, ਉੱਤੋਂ ਜਿੱਦਾਂ ਤੁਸੀਂ ਦੱਸਿਆ ਵੀ ਜੇ that consolidation ਨੂੰ ਹੀ ਉਹਨਾਂ ਨੇ ਕੋਰੀ ਨਾ ਕਰ ਦਿੱਤੀ, ਫਿਰ ਤਾਂ ਬੰਦਾ ਬਹੁਤ ਕਸੂਤਾ ਫਸ ਜਾਣਾ।
ਬਿਲਕੁਲ ਬਿਲਕੁਲ, ਕਿਉਂਕਿ ਆਲਮੋਸਟ ਜਿਹੜੀ ਹੈ ਬੈਂਕਰਪਸੀ ਹੈ, ਉਹ ਵੀ ਬਹੁਤ ਇੰਪੋਸੀਬਲ ਹੈ ਕਰਨੀ, ਔਰ ਜੇ ਕਰਦੇ ਵੀ ਤੁਸੀਂ ਚੈਪਟਰ 7 ਜਾਂ 13 11, ਉਹਦੇ ਵਿੱਚ ਜਾਂ ਤਾਂ ਡੈਟ ਰੀਸਟਰਕਚਰ ਕਰਨਾ ਪੈਂਦਾ ਜਾਂ ਫਿਰ ਤੁਹਾਡੇ ਸਾਰੇ ਜਿਹੜੇ ਵੀ ਐਸੈਟਸ ਨੇ ਉਹਨੂੰ ਆਪਣਾ ਲਿਕੁਇਫਾਈ ਕਰਨਾ ਪੈਂਦਾ। ਤੇ ਚੀਜ਼ਾਂ ਜਿਹੜੀਆਂ ਨੇ ਇੰਨੀਆਂ ਸੌਖੀਆਂ ਹੈ ਨਹੀਂ ਜਿੰਨੀਆਂ ਪਿਛਲੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਹੈਗੀਆਂ। ਹੁਣ ਆਉਣ ਵਾਲੇ ਟਾਈਮ ਦੇ ਵਿੱਚ, ਜਿੱਦਾਂ ਹੁਣ ਤੁਸੀਂ ਗੱਲ ਕੀਤੀ ਹੈ ਰਾਜ ਕਿ ਸਟੈਗਫਲੇਸ਼ਨ, ਜਿਮੀ ਡਾਇਮਨ ਨੇ ਵੀ ਕਿਹਾ ਕਿ ਇਹਦੇ ਚਾਂਸਸ ਐਕਸਟ੍ਰੀਮਲੀ ਹਾਈ ਨੇ, ਜਿਹੜੀ ਕਿ ਰਿਸੈਸ਼ਨ ਉਹ ਜ਼ਿਆਦਾ ਖਤਰਨਾਕ ਸਿਚੁਏਸ਼ਨ ਆਉਂਦੀ ਨਜ਼ਰ ਆਉਂਦੀ ਪਈ ਹੈ। ਸੋ
ਬਿਲਕੁਲ, ਜੇਮੀ ਡਾਇਮਨ ਹੁਣੀ ਆਪਣਾ ਬਿਆਨ ਦਿੱਤਾ ਜੀ, ਬਿਲਕੁਲ।
ਜੀ, ਬਿਲਕੁਲ, ਔਰ ਸਟੈਗਫਲੇਸ਼ਨ ਉਹੀ ਹੈ ਕਿ ਤੁਹਾਡੀ ਨਾ ਇਨਫਲੇਸ਼ਨ ਦੇ ਘਟਣੀ ਨਹੀਂ ਤੇ ਜਿਹੜੀ Economy ਉਹ ਟੋਟਲੀ ਸਟੈਗਨੇਟ ਹੋ ਜਾਂਦੀ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਜੋ ਸਿਚੁਏਸ਼ਨ ਜੇ ਜਿੱਦਾਂ ਹੁਣ ਤੁਸੀਂ ਕਿਹਾ ਕਿ ਇੰਟਰਸਟ ਰੇਟ ਘਟਦੇ ਨਹੀਂ ਪਏ, ਔਰ ਜੇ ਖਾਸ ਤਰੀਕੇ ਨਾਲ ਕੱਲ੍ਹ ਨੂੰ ਕੋਈ ਨਵਾਂ ਅਪਾਇੰਟ ਕਰਕੇ ਚੇਅਰਮੈਨ ਪਾਵਲ ਦੀ ਰਿਪਲੇਸਮੈਂਟ ਲਿਆਤੀ ਜਾਂ ਜਿਹਨੂੰ ਫੋਰਸਫੁਲੀ ਕਿਹਾ ਜਾਏ ਕਿ ਇੰਟਰਸਟ ਰੇਟ ਘਟਾ ਲਓ, ਘਟਾਉਣ ਨਾਲ ਫਿਰ ਜੋ ਇਨਫਲੇਸ਼ਨ ਜੋ ਵਧਣੀ ਹੈ, ਉਹ ਫਿਰ ਉਹ ਤੋਂ ਤਾਂ ਰੱਬ ਹੀ ਰਾਖਾ। ਸੋ ਸਿਚੁਏਸ਼ਨ ਜਿਹੜੀ ਹੈ ਕਾਫੀ ਖਰਾਬ ਹੈ। ਇਸ ਕਰਕੇ ਮੈਂ ਇਹੀ ਕਹਾਂਗਾ ਕਿ ਜਿਹੜਾ ਵੀ ਸਾਡਾ ਵੀਰ ਭੈਣ ਭਰਾ ਸੁਣਦਾ ਪਿਆ ਔਰ ਤੁਹਾਡੇ ਤੇ ਕੋਈ ਵੀ ਡੈਟ ਹੈਗਾ, ਜਿਹੜਾ ਅਨਸਿਕਿਉਰ ਡੈਟ ਹੈ, ਜਿਹਦੇ ਵਿੱਚ ਤੁਹਾਡੇ credit card ਦੇ ਬਿਲਸ ਨੇ, ਮੈਡੀਕਲ ਬਿਲਸ ਨੇ ਜਾਂ ਕੋਈ ਵੈਂਡਰ ਪੇਮੈਂਟਸ ਨੇ, ਬਿਜ਼ਨਸ ਬੰਦ ਹੋ ਗਿਆ। ਬਹੁਤ ਸਾਰੀਆਂ ਐਸੀ ਸਿਚੁਏਸ਼ਨ ਵੀ ਆ ਰਹੀਆਂ ਨੇ ਜਿਹਨਾਂ ਦੇ ਬਿਜ਼ਨਸ ਬੰਦ ਹੋ ਗਏ ਨੇ, ਪਰ ਖਾਸ ਕਰਕੇ ਟਰੱਕਿੰਗ ਦੇ ਵਿੱਚ, ਔਰ ਉਹਨਾਂ ਦੇ ਵੈਂਡਰਸ ਨੇ ਸੂ ਕਰਕੇ ਉਹਨਾਂ ਨੂੰ anywhere between 50,000 ਤੋਂ ਅਸੀਂ 2-2 ਮਿਲੀਅਨ ਦੀਆਂ ਜਿਹੜੀਆਂ ਉਹਨਾਂ ਨੇ ਜੱਜਮੈਂਟਸ ਉਹਨਾਂ ਦੇ ਖਿਲਾਫ ਲੈ ਲਈਆਂ ਹੋਈਆਂ ਨੇ। ਸੋ ਅਸੀਂ ਜੱਜਮੈਂਟਸ ਨੂੰ ਵੀ ਆਪਾਂ ਐਡਰੈਸ ਕਰ ਸਕਦੇ ਹਾਂ। ਸੋ ਇਹਦੇ ਬਾਰੇ ਕੋਈ ਕੁਐਸਚਨ ਹੋਏ, ਸਾਡਾ ਨੰਬਰ ਹੈ ਜੀ 888 888 9914, 888 888 9914।
ਜੀ, ਦੇਖੋ, Immigration ਦਾ ਵੀ ਰੌਲਾ ਨਿਰਮਲ ਮਾਨ ਜੀ ਪੈਰਲਲੀ ਜਿਹੜਾ ਉਹ ਚੱਲ ਰਿਹਾ ਆ। ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਆਉਣ ਵਾਲੇ ਭਵਿੱਖ ਦੇ ਵਿੱਚ ਇੱਥੇ ਕੀ ਬਣੂਗਾ, ਕਿਵੇਂ ਹੋਊਗਾ, ਕਿਸੇ ਨੂੰ ਚੱਕ ਲੈਣਾ ਜਾਂ ਕਿਸੇ ਨੂੰ ਡਿਪੋਰਟ ਕਰ ਦੇਣਾ ਜਾਂ ਕੀ ਜਿਹੜਾ ਉਸ ਦੇ ਵਿੱਚ ਹੋ ਸਕਦਾ ਹੈ। ਉਸੇ ਦਰਮਿਆਨ ਕਰਜ਼ਿਆਂ ਦੀ ਵੀ ਮਾਰ ਆ, ਭਾਰ ਵੀ ਜਿਹੜਾ ਬਹੁਤ ਜ਼ਿਆਦਾ ਆ। ਸੋ ਕੀ ਸਹੀ ਰਾਹ ਹੁੰਦਾ ਹੈ ਇਹੋ ਜਿਹੇ ਮਾਮਲਿਆਂ ਦੇ ਵਿੱਚ ਜਦੋਂ ਫਿਊਚਰ ਦੇ ਵਿੱਚ ਅਨਸਰਟਨਟੀ ਇਦਾਂ ਨਜ਼ਰ ਆ ਰਹੀ ਹੋਵੇ?
ਵੈਲ, ਅਨਸਰਟਨਟੀ ਦੇ ਵਿੱਚ ਜਨਰਲੀ ਆਪਾਂ ਸਟ੍ਰੈਸ ਆਊਟ ਹੋ ਜਾਂਦੇ ਹਾਂ ਕਿ ਕਰੀਏ ਕੀ, ਔਰ ਖਾਸ ਕਰਕੇ ਜਿਹੜਾ ਕਰਜ਼ਾ ਹੈ, ਆਹ ਜਿਹੜਾ ਅਨਸਿਕਿਉਰ ਕਰਜ਼ਾ, ਇਹਦੇ ਵਿੱਚ ਤਾਂ ਅਸੀਂ ਇੱਕ ਹੋਪ ਇਹੀ ਦੇ ਸਕਦੇ ਹਾਂ, ਕਿਉਂਕਿ ਜੇ ਕਿਸੇ ਤੁਹਾਡੀ ਚੀਜ਼ ਨਾਲ ਨਹੀਂ ਬੱਝਾ ਹੋਇਆ, ਜੇ ਤੁਹਾਡਾ ਮੋਰਗੇਜ ਜਾਂ ਗੱਡੀ ਨਹੀਂ ਹੈਗੀ, ਤੇ this can be done. ਪਿਛਲੇ 18 ਸਾਲ ਤੋਂ ਅਸੀਂ one of the pioneers company ਹੈਗੇ ਹਾਂ। ਖਾਸ ਕਰਕੇ ਜਿਹੜਾ ਸਾਡੀ ਐਕਸਪਰਟੀਜ਼ ਇਹ ਹੈਗੀਆਂ ਨੇ ਕਿ ਅਸੀਂ ਅਪਫਰੰਟ ਪੈਸਾ ਕੋਈ ਚਾਰਜ ਨਹੀਂ ਕਰਦੇ। ਤੇ ਇਹੀ ਗੱਲ ਕਹਾਂਗਾ ਮੈਂ ਤੁਹਾਡੀ ਗੱਲ ਨੂੰ ਅੱਗੇ ਲੈ ਜਾਂਦਾ ਹੋਇਆ ਕਿ ਖਾਸ ਕਰਕੇ ਜੇ ਤੁਹਾਡੇ ਉੱਤੇ ਕੋਈ ਡੈਟ ਦਾ ਕਰਜ਼ਾ ਹੈਗਾ, ਉਹ ਸਟ੍ਰੈਸ ਨੂੰ ਅਸੀਂ ਘਟਾ ਸਕਦੇ ਹਾਂ। ਬਾਕੀ Immigration ਬਾਰੇ ਤੇ ਸਿਚੁਏਸ਼ਨ ਜਿਹੜੀ ਹੈ, I think case by case basis ਹੈਗੀ ਹੈ। ਇਮੀਗ੍ਰੈਂਟਸ ਆਫ ਕੋਰਸ ਕੋਸ਼ਿਸ਼ ਕਰ ਰਹੇ ਨੇ ਕਿ ਇਮੀਗ੍ਰੈਂਟਸ ਨੂੰ ਘਟਾ ਦਿੱਤਾ ਜਾਏ ਜਿਹੜੇ ਨਵੇਂ ਆਏ ਨੇ। ਉਹਦੇ ਨਾਲ ਜਿਹੜੀ ਮਾਰਕੀਟ ਦਾ ਜਿਹੜਾ, ਕਿਉਂਕਿ ਕੰਜ਼ਿਊਮਰ ਵੀ ਘਟਣੇ ਨੇ, ਮਾਰਕੀਟ ਦੀ ਜਿਹੜਾ ਟੈਕਸ ਪੇ ਕਰ ਰਹੇ ਨੇ ਬਿਲੀਅਨਸ ਆਫ ਡਾਲਰਸ ਇਮੀਗ੍ਰੈਂਟਸ ਜਿਹੜੇ ਇਵਨ ਨਾਨ ਡਾਕੂਮੈਂਟ ਹੈਗੇ ਨੇ, ਉਹਦਾ ਵੀ ਫਰਕ ਪੈਣਾ। ਤੇ ਓਵਰਆਲ Economy ਜਿਹੜੀ ਟੋਟਲੀ ਇਮੀਗ੍ਰੈਂਟਸ ਕੱਢਣ ਨਾਲ ਇਹ ਨਹੀਂ ਕਿ ਕੱਲ੍ਹ ਨੂੰ ਇੰਪਰੂਵ ਹੋ ਜਾਣੀ ਹੈ, ਹੋ ਸਕਦਾ ਉਹ ਹੋਰ ਵੀ ਖਰਾਬ ਹੋਏ। ਔਰ ਜਿੰਨੀ ਵੀ ਅੱਜ ਆਪਾਂ ਹਿਸਟੋਰੀਕਲੀ ਫੈਕਟਸ ਦੇਖੀਏ, ਭਾਵੇਂ ਅੱਜ ਤੋਂ 50 ਸਾਲ ਪਿੱਛੇ ਚੱਲ ਜਾਈਏ, ਯੁਗਾਂਡਾ ਤੋਂ ਲੈ ਕੇ ਅੱਜ ਤੱਕ, ਜਦੋਂ ਵੀ ਇਮੀਗ੍ਰੈਂਟਸ ਨੂੰ ਫੋਰਸਫੁਲੀ ਪੁਸ਼ ਕੀਤਾ ਗਿਆ, Economy ਦੇ ਉੱਤੇ ਇਹਦਾ ਵੀ ਨੈਗੇਟਿਵ ਇਫੈਕਟ ਪਿਆ ਹੀ ਹੈ। ਸੋ ਇਹ ਓਵਰਆਲ Economy ਜਿਹੜੀ ਹੈ ਪੋਜ਼ਿਟਿਵ ਹੁੰਦੀ ਸ਼ਾਰਟ ਟਰਮ ਦੇ ਵਿੱਚ ਐਟਲੀਸਟ ਅਗਲੇ 4 ਤੋਂ 6 ਸਾਲ ਨਜ਼ਰ ਨਹੀਂ ਆਉਂਦੀ ਪਈ।
ਨਿਰਮਲ ਮਾਨ ਜੀ, ਕਿਤੇ ਇਦਾਂ ਤਾਂ ਨਹੀਂ ਵੀ ਆਪਾਂ ਸਮਝ ਨਹੀਂ ਪਾ ਰਹੇ ਵੀ ਟਰੰਪ ਹੁਣੀ ਜਿਹੜੇ ਟੈਰਿਫ ਤੇ ਉਹ ਸਾਰੀਆਂ ਚੀਜ਼ਾਂ, ਬਿਲੀਅਨਰਸ ਨੂੰ ਟੈਕਸ ਕੱਟ ਦੇ ਕੇ, ਮੈਡੀਕੇਡ ਦੇ ਵਿੱਚ ਕੱਟ ਕਰਕੇ, ਵੀ ਆਪਾਂ ਨੂੰ ਕੋਈ ਇਹ ਤਾਂ ਨਹੀਂ ਵੀ ਆਪਾਂ ਨੂੰ ਸਮਝ ਨਹੀਂ ਆ ਰਹੀ ਵੀ ਕਰਨਾ ਕੀ ਚਾਹ ਰਹੇ ਆ, ਪਰ ਓਵਰਆਲ ਸਿਚੁਏਸ਼ਨ ਇਦਾਂ ਲੱਗਦੀ ਵੀ ਗੁੰਝਲਦਾਰ ਜ਼ਿਆਦਾ ਬਣ ਰਹੀ?
ਨਹੀਂ, ਬਿਲਕੁਲ ਤੁਹਾਡੀ ਰਾਜ ਗੱਲ ਠੀਕ ਹੈ। ਸਮਝ ਤੇ I think ਆ ਰਹੀ, ਜਿੱਦਾਂ ਹੁਣ ਤੁਸੀਂ ਹਮੇਸ਼ਾ ਇਸ ਗੱਲ ਨੂੰ ਛੇੜਦੇ ਰਹਿੰਦੇ ਹੋ, ਬਿਲਕੁਲ ਸਮਝ ਆ ਰਹੀ ਜਿਹੜਾ ਬੰਦਾ ਸਮਝਣਾ ਜਾ ਰਿਹਾ। ਪਰ ਜਿਹੜਾ ਹੁਣ ਇਸ ਗੱਲ ਨੂੰ ਸ਼ਾਇਦ ਇਗਨੋਰ ਕਰੇ ਕਿ ਹਾਂ ਵੀ ਕਿ ਨਹੀਂ, everything gonna be okay at some point. ਚਲੋ ਜੇ ਓਕੇ ਵੀ ਹੋ ਜਾਂਦੀ ਹੈ, ਇਹ 'ਚ ਕੋਈ ਮਾੜੀ ਗੱਲ ਨਹੀਂ, ਪਰ ਐਟਲੀਸਟ ਆਪਾਂ ਜੇ ਰੈਡੀ ਰਹੀਏ ਆਪਣੀ ਫਾਈਨੈਂਸ਼ੀਅਲ ਸਿਚੁਏਸ਼ਨ ਨੂੰ ਲੈ ਕੇ, ਤੇ I think that will be advisable. ਤੁਹਾਡੇ ਆਪਣੇ ਵਾਸਤੇ ਠੀਕ ਹੋਏਗਾ, ਕਿਉਂਕਿ ਤੁਸੀਂ ਵੀ ਆਲਮੋਸਟ ਐਵਰੀ ਅਦਰ ਡੇ ਜਾਂ ਹਮੇਸ਼ਾ ਹੀ ਗੱਲ ਕਰਦੇ ਹੋ ਕਿ ਜੋ ਸਿਚੁਏਸ਼ਨ ਬਣਦੀ ਨਜ਼ਰ ਆ ਰਹੀ ਹੈ, ਇਹਦੇ 'ਚ ਕੋਈ ਪੋਜ਼ਿਟਿਵ ਰੀਇਨਫੋਰਸਮੈਂਟ ਕਿਸੇ ਪਾਸਿਓਂ ਨਜ਼ਰ ਨਹੀਂ ਆਉਂਦੀ ਪਈ।
ਜੀ ਬਿਲਕੁਲ। ਸੋ ਇੱਕ ਵਾਰੀ ਫਿਰ ਪਹਿਲਾਂ ਤਾਂ Ooraa Debt relief ਵਾਲੇ ਆਪਣੇ ਨਿਰਮਲ ਮਾਨ ਜੀ, ਤੁਸੀਂ ਆਪਣਾ ਫੋਨ ਨੰਬਰ ਜਿਹੜਾ ਸ਼ੇਅਰ ਕਰ ਲਿਓ। ਜੇ ਕਿਸੇ ਦਾ ਵੀ ਕੋਈ ਡੈਟ ਨੂੰ ਲੈ ਕੇ, ਕਰਜ਼ੇ ਨੂੰ ਲੈ ਕੇ ਕੋਈ ਸਵਾਲ ਆ ਜੋ ਚੱਲ ਰਿਹਾ ਆ, ਸਟ੍ਰੈਸ ਲੈ ਕੇ ਤਾਂ ਗੱਲ ਨਹੀਂ ਬਣਨੀ, ਤੁਹਾਨੂੰ ਕੋਈ ਨਾ ਕੋਈ ਕਦਮ ਚੱਕਣਾ ਪੈਣਾ ਤੇ ਉਹਦੇ ਲਈ ਨਿਰਮਲ ਮਾਨ ਜੀ ਤੁਹਾਡੀ ਜਿਹੜੀ ਉਹ ਹੈਲਪ ਕਰ ਸਕਦੇ ਆ। ਸੋ ਨਿਰਮਲ ਮਾਨ ਜੀ, ਨੰਬਰ ਸ਼ੇਅਰ ਕਰ ਦਿਓ ਜੀ।
ਜੀ, ਬਿਲਕੁਲ। ਸੋ ਇਹਦੇ 'ਚ ਤਿੰਨ ਚਾਰ ਚੀਜ਼ਾਂ ਹੈਗੀਆਂ, debt settlement, debt consolidation, bankruptcies, ਜਿੰਨੀਆਂ ਵੀ ਆਪਸ਼ਨਸ ਨੇ, ਜਿਹੜਾ ਵੀ ਸਾਡਾ ਕਲਾਇੰਟ ਕਾਲ ਕਰਦਾ, ਉਹਨੂੰ ਸਾਰੀ ਆਪਸ਼ਨਸ ਅਸੀਂ ਰਿਵਿਊ ਕਰਦੇ ਹਾਂ and then they are the one ਨੂੰ ਆਪਣਾ ਡਿਸੀਜਨ ਆਪ ਬਣਾਉਣਗੇ ਕਿ ਉਹਨਾਂ ਨੂੰ ਕੀ ਸਭ ਤੋਂ ਇਸ ਟਾਈਮ ਤੋਂ ਵਾਇਬਲ ਕੀ ਹੈਗਾ। ਸੋ ਨੰਬਰ ਹੈ ਜੀ ਸਾਡਾ, ਸੌਰੀ।
ਇੱਕ ਕੁਐਸਚਨ ਯਾ ਇੱਕ ਕੁਐਸਚਨ ਮੇਰਾ ਵੀ ਆ ਆਪਣੇ ਨਿਰਮਲ ਭਾਜੀ ਵੀ ਇਹ ਆਪਾਂ ਨੂੰ ਪਤਾ ਬਹੁਤ ਸਾਰੇ ਲੋਕ ਆ, ਕਈਆਂ ਦੇ ਕੋਲ ਲੱਖਾਂ ਦੇ ਵਿੱਚ ਵੀ ਡੈਪਟ ਹੋਊਗੀ, ਕਈਆਂ ਦੇ ਕੋਲ ਥੋੜੀ ਵੀ ਹੁੰਦੀ ਆ, 15 20 ਹਜ਼ਾਰ, 30 ਹਜ਼ਾਰ। ਜੌਬ ਕਰਦਾ, ਜੌਬ ਲੇ ਆਫ ਹੋ ਗਈ। ਅੱਜ ਕੱਲ੍ਹ ਤੁਹਾਨੂੰ ਪਤਾ ਲੇ ਆਫ ਵੀ ਬਹੁਤ ਜ਼ੋਰਾਂ ਦੇ ਉੱਤੇ ਚੱਲ ਰਹੀ ਹੈਗੀ ਆ। ਕੀ ਜਿਹਨਾਂ ਦੀ ਸਮਾਲਰ ਡੈਪਟ ਹੈਗੀ ਆ, ਥੋੜਾ ਅਮਾਉਂਟ ਆ, ਉਹ ਵੀ ਕੁਆਲੀਫਾਈ ਕਰ ਜਾਂਦੇ ਇਹਦੇ ਵਿੱਚ?
ਜੀ, ਬਿਲਕੁਲ ਰਜਤ ਭਾਜੀ। ਐਨੀਵਨ ਜਿਹਦਾ ਵੀ ਡੈਟ 10,000 ਜਾਂ ਉਹ ਤੋਂ ਜ਼ਿਆਦਾ ਹੈਗਾ, ਮਿਨੀਮਮ that ਜਿਹੜਾ 10,000 ਹੋਣਾ ਚਾਹੀਦਾ, ਜਿਹੜਾ ਵੀ 10,000 ਜਾਂ ਤੋਂ ਜ਼ਿਆਦਾ ਹੈਗਾ, ਸੋ they do qualify. ਔਰ ਆਪਾਂ ਉਹਨਾਂ ਦਾ ਕੇਸ ਇਸ ਤਰੀਕੇ ਨਾਲ ਪ੍ਰਿਪੇਅਰ ਕਰਦੇ ਹਾਂ ਕਿ ਕੀ ਉਹਨਾਂ ਨੂੰ ਫਾਈਨੈਂਸ਼ੀਅਲ ਹਾਰਡਸ਼ਿਪ I and how we can save exactly ਵੱਧ ਤੋਂ ਵੱਧ ਪੈਸੇ। ਜਨਰਲੀ ਆਪਾਂ ਕਹਿੰਦੇ ਹਾਂ ਕਿ ਅਪ ਟੂ 50 60%, ਪਰ ਤਕਰੀਬਨ ਤਕਰੀਬਨ 50% ਦੇ ਆਸੇ-ਪਾਸੇ ਉਹਨਾਂ ਦੇ ਪੈਸੇ ਜਿਹੜੇ ਬਚ ਜਾਂਦੇ ਨੇ ਔਰ ਬਾਕੀ ਰਹਿੰਦੇ 50% ਦੀਆਂ ਈਜ਼ੀ ਮੰਥਲੀ ਇੰਸਟਾਲਮੈਂਟ ਬਣਾ ਸਕਦੀਆਂ ਐਨੀਵੇਅਰ ਬਿਟਵੀਨ 6 ਮਹੀਨੇ ਤੋਂ ਲੈ ਕੇ 4 ਸਾਲ ਦਾ, 4 ਸਾਲ ਤੱਕ। ਔਰ ਇਹਦੇ 'ਚ ਜਿਹੜੀ ਸਭ ਤੋਂ ਇੰਪੋਰਟੈਂਟ ਫੈਕਟਰ ਹੈ ਕਿ ਅਸੀਂ ਇੱਕ ਨਿੱਕਾ ਪੈਸਾ ਚਾਰਜ ਨਹੀਂ ਕਰਦੇ ਜਿੰਨਾ ਤੁਹਾਡਾ ਕਰਜ਼ਾ ਮਾਫ ਨਹੀਂ ਹੋ ਜਾਂਦਾ। ਤੇ ਜੇ ਚਾਰ ਕਾਰਡ ਨੇ, ਜੇ ਇੱਕ ਸੈਟਲ ਹੋਏਗਾ ਤਾਂ then you will pay fees for only one card. ਔਰ ਇਹਦੇ ਜਿਹੜੀ ਇੰਪੋਰਟੈਂਟ ਇਹੀ ਹੋਰ ਦੂਜੀ ਇੰਪੋਰਟੈਂਟ ਇਹ ਗੱਲ ਹੈ ਕਿ ਜੇ ਤੁਹਾਡੇ ਸਾਰੇ ਕਿਸੇ ਵੀ ਪੁਆਇੰਟ ਦੇ ਵਿੱਚ ਜਿਹੜੇ ਸਾਰੇ ਪੈਸੇ ਪੇ ਕਰਕੇ, late payments, lawyer fees, everything pay ਕਰਕੇ, still you save up to 50 to 60%. So ਮੈਂ ਨੰਬਰ ਦੱਸਦਾ ਜਾਵਾਂ ਇੱਕ ਵਾਰੀ ਹੋਰ, I think 888 888 9914, 888 888 9914। ਸਾਡੀ ਵੈਬਸਾਈਟ ਹੈ ooraa.org, ooraa.org।
ਜੀ ਬਿਲਕੁਲ। ਸੋ ਇਹ ਸਿਚੁਏਸ਼ਨ ਜਿਹੜੀਆਂ ਚੱਲ ਰਹੀਆਂ ਤੇ ਨਿਰਮਲ ਮਾਨ ਜੀ, ਬੈਂਚ ਵਾਰੰਟਸ ਦਾ ਸਿਲਸਿਲਾ ਚੱਲ ਰਿਹਾ ਹੈ ਅਜੇ ਵੀ?
ਜੀ, ਬਿਲਕੁਲ, ਕਿਉਂਕਿ ਹੁਣ ਥੋੜ੍ਹੀਆਂ ਜਿਹੀਆਂ ਗਲਤੀਆਂ ਕੁਝ ਸਾਡੇ ਕਲਾਇੰਟਸ ਉਹਨਾਂ ਵੱਲੋਂ ਵੀ ਹੋਈਆਂ ਕਿ ਹਾਂ ਵੀ ਉਹ ਗੱਡੀਆਂ ਲੈ ਲਈਆਂ, ਟਰੱਕ ਲੈ ਲਏ, ਉਹਨਾਂ ਦੀ ਪੇਮੈਂਟਾਂ ਨਹੀਂ ਦਿੱਤੀਆਂ। ਜਦੋਂ ਰੀਪੋਜੈਸ਼ਨ ਹੋਈ ਤਾਂ ਰੀਪੋਜੈਸ਼ਨ ਵੀ ਹੈਂਡ ਓਵਰ ਨਹੀਂ ਕਰਦੇ। ਕਈ ਵਾਰ ਉਹਨਾਂ ਨੂੰ ਆਪਣੇ ਜਿਹੜੇ ਬੰਦਾ ਰੀਪੋਜੈਸ਼ਨ ਲੈਣ ਆਇਆ, ਉਹਨਾਂ ਨੂੰ ਇੱਧਰ ਉੱਧਰ ਭਜਾਇਆ। ਸੋ ਮਲਟੀਪਲ ਸਾਡੇ ਕੋਲ ਹਰ ਮਹੀਨੇ ਆਉਂਦੇ ਰਹਿੰਦੇ ਨੇ ਮਲਟੀਪਲ ਆਰਡਰਸ, ਜਿਹਦੇ ਵਿੱਚ ਬੈਂਚ ਵਾਰੰਟ ਇਸ਼ੂ ਕੀਤੇ ਹੋਏ ਗਵਰਨਮੈਂਟ ਨੇ ਕਿ ਅਰੈਸਟ ਵੀ ਕਰ ਰਹੇ ਨੇ, ਜਿਹੜਾ ਅੱਗੇ ਪਿਛਲੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਇਹ ਪੋਸੀਬਲ ਨਹੀਂ ਹੁੰਦਾ ਕਦੇ, ਕਰਜ਼ੇ ਵਾਸਤੇ ਅਰੈਸਟ ਨਹੀਂ ਹੋਈਆਂ, ਹੁਣ ਅਰੈਸਟ ਵੀ ਹੋ ਰਹੀਆਂ ਨੇ। ਔਰ ਮਲਟੀਪਲ ਕੇਸਸ ਜਿਹੜੇ ਸਾਡੇ ਕੋਲ ਆਏ ਨੇ, ਜਿਹਦੇ ਵਿੱਚ ਬੈਂਚ ਵਾਰੰਟ ਇਸ਼ੂ ਹੋਏ ਨੇ ਜਾਂ ਅਰੈਸਟ ਵੀ ਹੋਈਆਂ ਨੇ। ਈਵਨ ਇੱਕ ਸਾਡੇ ਕਲਾਇੰਟ ਨੇ, ਉਹਨਾਂ ਆਉਂਦਿਆਂ ਏਅਰਪੋਰਟ ਤੇ ਹੀ ਉਹਨਾਂ ਅਰੈਸਟ ਕਰ ਲਿਆ ਸੀ, ਇੰਡੀਆ ਗਏ ਹੋਏ ਹਨ। So things are getting really tight.
ਠੀਕ ਹੈ। ਤੇ ਬਹੁਤ ਸਾਰੇ ਇਦਾਂ ਦੇ ਵੀ ਨਿਰਮਲ ਮਾਨ ਜੀ, ਆਪਾਂ ਨੂੰ ਪਤਾ ਹੈ ਵੀ ਲੇਟਲੀ ਜਦੋਂ ਕੋਵਿਡ ਦਾ ਦੌਰ ਸੀ, ਪੈਂਡੈਮਿਕ ਦਾ, ਮਨੀ ਬਹੁਤ ਬਣ ਰਹੀ ਸੀ ਸਾਰਿਆਂ ਦੀ, ਹਰ ਬਿਜ਼ਨਸ ਬੂਮ ਵੀ ਕੀਤਾ, ਇੰਜੈਕਟ ਬਹੁਤ ਹੋਈ ਮਨੀ, ਆਪਾਂ ਨੂੰ ਪਤਾ ਆ ਸਾਰੇ ਪਾਸੇ, ਤੇ ਉਹ ਪਤਾ ਹੀ ਸੀਗਾ ਬਾਅਦ ਚੋਂ ਇਨਫਲੇਸ਼ਨ ਦੇ ਦੌਰ ਦੇ ਵਿੱਚ ਆਪਾਂ ਨੂੰ ਦੇਖਣੀ ਪੈਣੀ ਆ। ਮਹਿੰਗੇ ਮਹਿੰਗੇ ਜਦੋਂ ਟਰੱਕ ਲਏ, ਫਿਰ ਉਹ ਦੇਖ ਕੇ ਪਹਿਲੋਂ ਠੀਕ ਆ ਕਿਸ਼ਤਾਂ ਦੇ ਹੋ ਰਹੀਆਂ ਸੀ, ਉਹ ਸਾਰਾ ਕੁਝ ਹੋ ਰਿਹਾ ਸੀ, ਗੱਡੀਆਂ ਵੀ ਮਹਿੰਗੀਆਂ ਲੈ ਲਈਆਂ, ਸਾਰਾ ਕੁਝ ਜਿਹੜਾ ਉਹ ਲੈ ਲਿਆ। ਹੁਣ ਪਰ ਲਾਲੇ ਪਏ ਆ। ਟਰੱਕਿੰਗ ਦਾ ਹਾਲਾਤ ਵੀ ਆਪਾਂ ਨੂੰ ਪਤਾ ਹੈ ਵੀ ਕਿਸ ਤਰੀਕੇ ਦੇ ਨਾਲ ਆ, ਇੱਥੋਂ ਤੱਕ ਕਿ ਹੁਣ ਸਟੋਰਾਂ ਦੇ ਵੀ ਹਾਲਾਤ ਲਿਮਟਿਡ ਜੇ ਜਿਹੜੇ ਉਹ ਬਣਦੇ ਜਿਹੜੇ ਉਹ ਜਾ ਰਹੇ ਆ। ਕੰਮ ਲੋਕਾਂ ਦਾ ਉਸ ਤਰੀਕੇ ਦੇ ਨਾਲ ਆ ਵੀ ਮਨੀ ਓਨੀ ਨਹੀਂ ਆ, ਸਪੈਂਡ ਨਹੀਂ ਓਨੀ ਹੋ ਰਹੀ। ਸੋ ਉਹਨਾਂ ਸਿਚੁਏਸ਼ਨ 'ਚ ਜਿਹੜੇ ਹੁਣ ਡਿਫਾਲਟ ਕਰ ਰਹੇ ਆ, ਜੇ ਆਪਣੇ ਇਕਵਿਪਮੈਂਟ ਦੇ ਲੋਨਸ ਦੇ ਉੱਤੇ, ਗੱਡੀਆਂ ਦੇ ਲੋਨਸ ਦੇ ਉੱਤੇ ਜਾਂ ਘਰਾਂ ਦੇ ਲੋਨਸ ਦੇ ਉੱਤੇ, ਉਹਨਾਂ ਦੇ ਕੋਲ ਫਿਰ ਕੀ ਆਪਸ਼ਨਸ ਜਿਹੜੀਆਂ ਉਹ ਬਚਦੀਆਂ ਨੇ?
ਬਿਲਕੁਲ, ਉਹਨਾਂ ਕੋਲ ਵੀ I think generally option ਤੇ ਇਹੀ ਨੇ ਕਿ ਕੋਈ ਨਾ ਕੋਈ ਹੁੰਦਾ ਕੀ ਹੈ ਰਾਜ ਦੇ ਵਿੱਚ ਨਾ, ਕਿਉਂਕਿ ਡਿਫਾਲਟ ਵੀ ਕਰ ਲੈਂਦੇ ਆ, ਰੀਪੋਜੈਸ਼ਨ ਵੀ ਕਰ ਲੈਂਦੇ ਆ। ਉਹਦੇ ਜੇ ਮੰਨ ਲਓ ਕਿ ਪ੍ਰਾਪਰਟੀ ਜੇ ਜਿਹੜੀ ਉਹਨਾਂ ਦਾ ਇਕਵਿਪਮੈਂਟ ਦੀ 40,000 ਦੀ ਇਸ ਟਾਈਮ ਮਾਰਕੀਟ ਵੈਲਿਊ ਹੋਈ, ਕਈ ਵਾਰ 60-70 ਹਜ਼ਾਰ ਉਹਨਾਂ ਉੱਤੇ ਹੋਰ ਪਾ ਦਿੰਦੇ ਨੇ ਕਿ ਜਿੰਨਾ ਰਿਮੇਨਿੰਗ ਬੈਲੈਂਸ ਸੀ ਉਹ ਜਗ੍ਹਾ ਉਹ ਚੀਜ਼ ਵੀ ਲੈ ਜਾਂਦੀ ਹੈ। ਉਹਦੇ ਬਾਅਦ ਦੁਬਾਰਾ ਉਹਨਾਂ ਤੇ ਫਿਰ ਇੱਕ ਡੈਟ ਦਾ ਜਿਹੜਾ ਮਾਰ ਪੈਂਦੀ ਹੈ। ਸੋ ਉਸ ਸਿਚੁਏਸ਼ਨ ਦੇ ਵਿੱਚ ਮੈਂ ਤਾਂ ਇਹੀ ਕਹਾਂਗਾ ਕਿ ਜਿੰਨੇ ਵੀ ਸਾਡੇ ਕਸਟਮਰਸ ਹੈਗੇ ਨੇ, ਜਿਹੜਾ ਜਿਸ ਤਰ੍ਹਾਂ ਦੇ ਵੀ ਹੈਗੀ ਹੈ, ਚਾਹੇ ਘਰ ਦੀ ਹੈ ਜਾਂ ਤੁਹਾਡੀ ਆ। ਤੁਸੀਂ ਤੇ ਸਟੋਰਾਂ ਦੀ ਗੱਲ ਕੀਤੀ, ਅੱਜ ਹਾਲਾਤ ਇਹ ਬਣੇ ਪਏ ਨੇ ਅੱਜ ਕੱਲ੍ਹ, ਜਿੱਦਾਂ ਹਰਜੋਤ ਭਾਜੀ ਨੇ ਕਿਹਾ ਕਿ ਨੌਕਰੀ ਵਾਲੇ ਵੀ, ਆਮ IT ਵਾਲੇ ਜਿਨ੍ਹਾਂ ਨੂੰ ਕਦੇ ਇਹਨਾਂ ਦਾ ਸਟ੍ਰੈਸ ਨਹੀਂ ਪਿਆ, ਉਹ ਵੀ ਬਹੁਤ ਜ਼ਿਆਦਾ ਜੌਬ ਲੂਜ਼ ਹੋ ਰਹੇ ਨੇ, ਜਾਂ ਜਿਹੜਿਆਂ ਨੇ ਜੌਬ ਨਿਕਲ ਗਈਆਂ ਨੇ, ਜੌਬ ਮਿਲਣ ਦੇ ਵਿਚਾਲ ਆਲਮੋਸਟ 3 ਤੋਂ 6 ਮਹੀਨੇ ਲੱਗਦੇ ਪਏ ਨੇ। ਤਾਂ ਸਿਚੁਏਸ਼ਨ ਹਰ ਪਾਸੇ ਖਰਾਬ ਹੈ ਤੇ ਕਾਲ ਕਰ ਲਓ, ਜੇ ਕੁਆਲੀਫਾਈ ਕਰਨਗੇ, most of them they will qualify। ਜੇ ਨਹੀਂ ਕੁਆਲੀਫਾਈ ਕਰਦੇ ਤੇ ਅਸੀਂ ਦੱਸ ਦਾਂਗੇ ਕਿ ਤੁਸੀਂ ਕੁਆਲੀਫਾਈ ਨਹੀਂ ਕਰਦੇ, ਕਿ ਉਹ ਤੋਂ ਇਲਾਵਾ ਤੁਹਾਡੇ ਕੋਲ ਕੀ ਆਪਸ਼ਨਸ ਹੈਗੇ ਨੇ ਆਪਣੇ ਆਪ ਨੂੰ ਸਿਕਿਉਰ ਰੱਖਣ ਵਾਸਤੇ ਜਾਂ ਫਾਈਨੈਂਸ਼ੀਅਲੀ ਆਪਣੇ ਨੂੰ ਥੋੜਾ ਸਟੇਬਲ ਰੱਖਣ ਵਾਸਤੇ।
ਜੀ, ਗੱਲਬਾਤ ਤੇ ਕਰਨੀ ਬਿਲਕੁਲ ਫ੍ਰੀ ਆ, ਕੋਈ ਚਾਰਜ ਨਹੀਂ। ਇਹਨਾਂ ਨੇ ਕਹਿੰਦੇ, ਜਿੱਦਾਂ ਦੱਸ ਰਹੇ ਆ ਨਿਰਮਲ ਮਾਨ ਜੀ, ਪਹਿਲੋਂ ਜਿਹੜਾ ਕੋਈ ਚਾਰਜ ਨਹੀਂ, ਜਦੋਂ ਪੂਰਾ ਮਸਲਾ ਹੱਲ ਹੁੰਦਾ ਉਸ ਤੋਂ ਬਾਅਦ ਦੇ ਵਿੱਚ ਹੀ ਜਿਹੜਾ ਉਹ ਇਹਨਾਂ ਦੇ ਚਾਰਜੇਸ ਜਿਹੜੇ ਹੁੰਦੇ ਆ। ਸੋ ਉਸ ਦੇ ਲਈ ਕੰਟੈਕਟ ਕਰੋ 888 888 99 14, 888 888 9914 ਦੇ ਉੱਤੇ ਨਿਰਮਲ ਮਾਨ ਜੀ ਦੇ ਨਾਲ ਜਿਹੜਾ ਉਹ ਤੁਸੀਂ ਕੰਟੈਕਟ ਕਰੋ ਊੜਾ Debt relief ਵਾਲਿਆਂ ਦੇ ਨਾਲ। ਨਿਰਮਲ ਮਾਨ ਜੀ, ਬਹੁਤ ਧੰਨਵਾਦ, ਬੜੀ ਮਿਹਰਬਾਨੀ, ਮਿਲਦੇ ਹਾਂ ਅਗਲੀ ਵਾਰੀ। ਸਤਿ ਸ਼੍ਰੀ ਅਕਾਲ।
Thank you, ਸਤਿ ਸ਼੍ਰੀ ਅਕਾਲ।
ਤੇ ਜਾਂਦੇ ਜਾਂਦੇ ਰਾਜਕਨਵੀਰ ਸਿੰਘ ਜੀ, ਆਪਾਂ ਇੱਕ ਖਬਰ ਸਾਂਝੀ ਕਰ ਲਈਏ।